ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਬਣਾਉਣ ਦੇ ਲਈ ਜਿੱਥੇ ਚੇਅਰਮੈਨ ਬਰਜਿੰਦਰ ਸਿੰਘ ਹਮਦਰਦ ਦੀ ਸਰਪ੍ਰਸਤੀ ਹੇਠ ਬਣੇ ਸਾਰੇ ਪ੍ਰੋਜੈਕਟ ਦੀ ਪੰਜਾਬ ਸਰਕਾਰ ਦੇ ਹੁਕਮਾਂ ਤੇ ਜਾਂਚ ਹੋ ਰਹੀ ਸੀ। ਵਿਜੀਲੈਂਸ ਇਸ ਮਾਮਲੇ ਦੇ ਵਿੱਚ ਲੰਬੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਹੁਣ ਬਰਜਿੰਦਰ ਸਿੰਘ ਹਮਦਰਦ ਤੋਂ ਇਲਾਵਾ ਹੋਰ ਕਈ ਲੋਕ ਨੇ ਜਿਨ੍ਹਾਂ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਦੱਸਦੀ ਕਿ ਇੱਥੇ ਇੱਕ ਆਈਏਐਸ ਅਧਿਕਾਰੀ ਤੇ ਲੁਧਿਆਣਾ ਦੇ ਵੱਡੇ ਬਿਲਡਰ ਵੀ ਸ਼ਾਮਲ ਨੇ। ਛੱਬੀ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਤੇ ਕੇਸ ਦਰਜ ਕੀਤਾ ਗਿਆ ਹੈ। ਦਰਅਸਲ ਬਰਜਿੰਦਰ ਸਿੰਘ ਹਮਦਰਦ ਨੂੰ ਗ੍ਰਿਫਤਾਰੀ ਦੇ ਲਈ ਛੇ ਦਿਨਾਂ ਦਾ ਨੋਟਿਸ ਭੇਜ ਦਿੱਤਾ ਗਿਆ ਹੈ। ਇਸ ਦੇ ਨਾਲ ਕਈ ਬਿਲਡਰ ਜਿਹੜੇ ਨੇ ਉਹਨਾਂ ਸਮੇਤ ਅਧਿਕਾਰੀ ਗ੍ਰਿਫਤਾਰ ਹੋਏ ਨੇ। ਤੇਰਾਂ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਇਹ ਮੁਕੱਦਮਾ ਛੱਬੀ ਵਿਅਕਤੀਆਂ ਤੇ ਦਰਜ ਕੀਤਾ ਗਿਆ ਹੈ। ਦਰਅਸਲ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ ਤੇਰਾਂ ਤੇ ਮੁਕੱਦਮਾ ਦਰਜ ਭਾਰਤੀ ਦੰਡਾਵਲੀ ਦੀ ਧਾਰਾ ਚਾਰ ਸੌ ਵੀਹ, ਚਾਰ ਸੌ ਸਤਾਹਠ ਤੇ ਚਾਰ ਸੌ ਅਠਾਹਠ, ਇਸ ਦੇ ਨਾਲ ਚਾਰ ਸੌ ਇਕਹੱਤਰ ਤੇ ਇੱਕ ਸੌ ਵੀਹ ਦੇ ਤਹਿਤ ਦਰਜ ਕੀਤਾ ਗਿਆ। ਤਾਂ ਵੱਡੀ ਕਾਰਵਾਈ ਦੱਸ ਦਈਏ ਕਿ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀ ਨੇ ਜਿਨ੍ਹਾਂ ਤੇ ਵੱਡੀ ਕਾਰਵਾਈ ਹੋਈ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਲੈ ਕੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਸੀ, ਵਿਜੀਲੈਂਸ ਨੂੰ ਹੁਕਮ ਦਿੱਤੇ ਗਏ ਸਨ ਤੇ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਸੀ। ਤਾਂ ਹੁਣ ਬਰਜਿੰਦਰ ਹਮਦਰਦ ਇੱਕ ਆਈਏਐਸ ਅਧਿਕਾਰੀ ਸਣੇ ਛੱਬੀ ਵਿਅਕਤੀਆਂ ਤੇ ਐਫ ਆਈ ਆਰ ਦਰਜ ਹੋਈ ਹੈ।
ਅਨ ਐਲਾਨੀ ਐਮਰਜੈਂਸੀ ਵਾਲੇ ਜਿਹੜੇ ਹਾਲਾਤ ਹੈ, ਉਹ ਇਸ ਵੇਲੇ ਪੈਦਾ ਕੀਤੇ ਜਾ ਰਹੇ। ਉਹ ਪੰਜਾਬ ਦੇ ਵਿੱਚ ਜਿਹੜਾ ਮੀਡੀਆ ਦਾ ਗਲਾ ਘੁੱਟਣ ਵਾਸਤੇ ਜਿਵੇਂ ਐਮਰਜੈਂਸੀ ਦੇ ਵੇਲੇ ਕੀਤਾ ਗਿਆ ਸੀ, ਉਹ ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਵਿਰੁੱਧ ਪਰਚਾ ਦਰਜ ਕਰਕੇ, ਸੋ ਮੈਂ ਇਸ ਗੱਲ ਨੂੰ ਕੰਡਮ ਕਰਦਾ ਕਿ ਬਹੁਤ ਹੀ ਘਟੀਆ ਕੰਮ ਸਰਕਾਰ ਨੇ ਕੀਤਾ। ਇਹ ਮੀਡੀਆ ਦੀ ਆਜ਼ਾਦੀ ਦੇ ਉੱਤੇ ਬਹੁਤ ਵੱਡਾ ਹਮਲਾ। ਔਰ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ ਕਿ ਜਿਹੜੀ ਅਜੀਤ ਹੈ, ਇਹ ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਸਭ ਤੋਂ ਵੱਡਾ ਅਦਾਰਾ ਹੈ ਔਰ ਬੜੀ ਵੱਡੀ ਇਹਦੀ ਕੰਟਰੀਬਿਊਸ਼ਨ। ਔਰ ਸਰਦਾਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਨੇ ਜੰਗੇ ਆਜ਼ਾਦੀ ਦੇ ਵਿੱਚ ਬੜਾ ਕਮਾਲ ਦਾ ਯੋਗਦਾਨ ਜਿਹੜਾ ਪਾਇਆ ਔਰ ਬੜੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਉਸ ਸ਼ਖਸੀਅਤ ਨੂੰ ਡਰਾਉਣ ਵਾਸਤੇ ਕਿ ਜੇ ਉਹਨੇ ਆਪਣਾ ਸਮਾਂ ਦਿੱਤਾ, ਤਜਰਬਾ ਦਿੱਤਾ ਜੰਗੇ ਆਜ਼ਾਦੀ ਨੂੰ ਬਣਾਉਣ ਵਾਸਤੇ, ਤਾਂ ਲੰਬੇ ਸਮੇਂ ਤੋਂ ਇਹ ਸਰਕਾਰ ਜਿਹੜੀ ਹੈ ਅਜੀਤ ਨੂੰ ਆਪਣੇ ਤਰੀਕੇ ਨਾਲ ਚਲਾਉਣ ਵਾਸਤੇ ਉਹਨਾਂ ਨੂੰ ਧਮਕੀਆਂ ਦੇ ਰਹੀ ਸੀ। ਅੱਜ ਬੁਖਲਾਹਟ ਦੇ ਵਿੱਚ ਆ ਕੇ ਕਿ ਜਦੋਂ ਵੱਡੀਆਂ ਵੱਡੀਆਂ ਸਟੋਰੀਆਂ ਇਹਨਾਂ ਦੇ ਪਰਦੇ ਅਜੀਤ ਵੱਲੋਂ ਖੋਲ੍ਹੇ ਜਾ ਰਹੇ, ਤੇ ਇਹਨਾਂ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਖਿਲਾਫ ਜਿਹੜਾ ਪਤਾ ਲੱਗਿਆ ਪਰਚਾ ਦਰਜ ਕੀਤਾ। ਮੈਂ ਸਮਝਦਾ ਇਹ ਲੋਕਤੰਤਰ ਦਾ ਕਤਲ ਹੈ, ਇਹ ਪ੍ਰੈਸ ਦੀ ਆਜ਼ਾਦੀ ਉੱਤੇ ਬਹੁਤ ਵੱਡਾ ਹਮਲਾ। ਔਰ ਮੈਂ ਚਾਹੁੰਦਾ ਕਿ ਇਲੈਕਸ਼ਨ ਕਮਿਸ਼ਨ ਨੂੰ ਇਹਦਾ ਸਖਤੀ ਨਾਲ ਨੋਟਿਸ ਲੈਣਾ ਚਾਹੀਦਾ। ਜੇ ਇਹ ਹਾਲਾਤ ਅਖਬਾਰਾਂ ਦੇ ਪੰਜਾਬ 'ਚ ਹੋ ਗਏ ਤਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਿੱਥੋਂ ਹੋਏਗੀ?
ਔਰ ਦੇਸ਼ ਦੀਆਂ ਅਦਾਲਤਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਹ ਐਮਰਜੈਂਸੀ ਵਾਲੇ ਹਾਲਾਤ ਜਿਹੜੇ ਸਰਕਾਰਾਂ ਪੈਦਾ ਕਰ ਰਹੀਆਂ, ਇਹਦੇ ਤੇ ਅਦਾਲਤਾਂ ਨੂੰ ਵੀ ਜਿਹੜਾ ਸੁਓ ਮੋਟੋ ਇਹਨਾਂ ਚੀਜ਼ਾਂ ਦਾ ਨੋਟਿਸ ਲੈਣਾ ਚਾਹੀਦਾ। ਜੇ ਇਸ ਤਰੀਕੇ ਏਡੇ ਏਡੇ ਵੱਡੇ ਸੰਪਾਦਕਾਂ ਨੂੰ ਡਰਾਇਆ ਧਮਕਾਉਣ ਲੱਗ ਪਿਆ, ਆਮ ਬੰਦੇ ਦੀ ਆਵਾਜ਼ ਵੀ ਜਿਹੜੀ ਹੈ ਉਹ ਸਕਟਲ ਕੀਤੀ ਜਾਏਗੀ। ਸੋ ਮੈਂ ਇਹਨੂੰ ਕੰਡੈਮ ਕਰਦਾ।
ਤੇ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਚਾਰ ਸੌ ਵੀਹ ਦੇ ਸਣੇ ਕਈ ਹੋਰ ਧਾਰਾਵਾਂ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਮੁਕੱਦਮਾ ਦਰਜ ਕੀਤਾ ਗਿਆ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਬਣਾਉਣ ਦੇ ਲਈ ਜਿੱਥੇ ਚੇਅਰਮੈਨ ਬਰਜਿੰਦਰ ਸਿੰਘ ਹਮਦਰਦ ਦੀ ਸਰਪ੍ਰਸਤੀ ਹੇਠ ਬਣੇ ਸਾਰੇ ਪ੍ਰੋਜੈਕਟ ਦੀ ਪੰਜਾਬ ਸਰਕਾਰ ਦੇ ਹੁਕਮਾਂ ਤੇ ਜਾਂਚ ਹੋ ਰਹੀ ਸੀ। ਵਿਜੀਲੈਂਸ ਇਸ ਮਾਮਲੇ ਦੇ ਵਿੱਚ ਲੰਬੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਹੁਣ ਬਰਜਿੰਦਰ ਸਿੰਘ ਹਮਦਰਦ ਤੋਂ ਇਲਾਵਾ ਹੋਰ ਕਈ ਲੋਕ ਨੇ ਜਿਨ੍ਹਾਂ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਦੱਸਦੀ ਕਿ ਇੱਥੇ ਇੱਕ ਆਈਏਐਸ ਅਧਿਕਾਰੀ ਤੇ ਲੁਧਿਆਣਾ ਦੇ ਵੱਡੇ ਬਿਲਡਰ ਵੀ ਸ਼ਾਮਲ ਨੇ। ਛੱਬੀ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਤੇ ਕੇਸ ਦਰਜ ਕੀਤਾ ਗਿਆ ਹੈ। ਦਰਅਸਲ ਬਰਜਿੰਦਰ ਸਿੰਘ ਹਮਦਰਦ ਨੂੰ ਗ੍ਰਿਫਤਾਰੀ ਦੇ ਲਈ ਛੇ ਦਿਨਾਂ ਦਾ ਨੋਟਿਸ ਭੇਜ ਦਿੱਤਾ ਗਿਆ ਹੈ। ਇਸ ਦੇ ਨਾਲ ਕਈ ਬਿਲਡਰ ਜਿਹੜੇ ਨੇ ਉਹਨਾਂ ਸਮੇਤ ਅਧਿਕਾਰੀ ਗ੍ਰਿਫਤਾਰ ਹੋਏ ਨੇ। ਤੇਰਾਂ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਇਹ ਮੁਕੱਦਮਾ ਛੱਬੀ ਵਿਅਕਤੀਆਂ ਤੇ ਦਰਜ ਕੀਤਾ ਗਿਆ ਹੈ। ਦਰਅਸਲ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ ਤੇਰਾਂ ਤੇ ਮੁਕੱਦਮਾ ਦਰਜ ਭਾਰਤੀ ਦੰਡਾਵਲੀ ਦੀ ਧਾਰਾ ਚਾਰ ਸੌ ਵੀਹ, ਚਾਰ ਸੌ ਸਤਾਹਠ ਤੇ ਚਾਰ ਸੌ ਅਠਾਹਠ, ਇਸ ਦੇ ਨਾਲ ਚਾਰ ਸੌ ਇਕਹੱਤਰ ਤੇ ਇੱਕ ਸੌ ਵੀਹ ਦੇ ਤਹਿਤ ਦਰਜ ਕੀਤਾ ਗਿਆ। ਤਾਂ ਵੱਡੀ ਕਾਰਵਾਈ ਦੱਸ ਦਈਏ ਕਿ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀ ਨੇ ਜਿਨ੍ਹਾਂ ਤੇ ਵੱਡੀ ਕਾਰਵਾਈ ਹੋਈ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਲੈ ਕੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਸੀ, ਵਿਜੀਲੈਂਸ ਨੂੰ ਹੁਕਮ ਦਿੱਤੇ ਗਏ ਸਨ ਤੇ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਸੀ। ਤਾਂ ਹੁਣ ਬਰਜਿੰਦਰ ਹਮਦਰਦ ਇੱਕ ਆਈਏਐਸ ਅਧਿਕਾਰੀ ਸਣੇ ਛੱਬੀ ਵਿਅਕਤੀਆਂ ਤੇ ਐਫ ਆਈ ਆਰ ਦਰਜ ਹੋਈ ਹੈ।
ਅਨ ਐਲਾਨੀ ਐਮਰਜੈਂਸੀ ਵਾਲੇ ਜਿਹੜੇ ਹਾਲਾਤ ਹੈ ਉਹ ਇਸ ਵੇਲੇ ਪੈਦਾ ਕੀਤੇ ਜਾ ਰਹੇ। ਉਹ ਪੰਜਾਬ ਦੇ ਵਿੱਚ ਜਿਹੜਾ ਮੀਡੀਆ ਦਾ ਗਲਾ ਘੁੱਟਣ ਵਾਸਤੇ ਜਿਵੇਂ ਐਮਰਜੈਂਸੀ ਦੇ ਵੇਲੇ ਕੀਤਾ ਗਿਆ ਸੀ, ਉਹ ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਵਿਰੁੱਧ ਪਰਚਾ ਦਰਜ ਕਰਕੇ, ਸੋ ਮੈਂ ਇਸ ਗੱਲ ਨੂੰ ਕੰਡਮ ਕਰਦਾ, ਇਹ ਬਹੁਤ ਹੀ ਘਟੀਆ ਕੰਮ ਸਰਕਾਰ ਨੇ ਕੀਤਾ। ਇਹ ਮੀਡੀਆ ਦੀ ਆਜ਼ਾਦੀ ਦੇ ਉੱਤੇ ਬਹੁਤ ਵੱਡਾ ਹਮਲਾ।
ਔਰ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ ਕਿ ਜਿਹੜੀ ਅਜੀਤ ਹੈ, ਇਹ ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਸਭ ਤੋਂ ਵੱਡਾ ਅਦਾਰਾ ਹੈ ਔਰ ਬੜੀ ਵੱਡੀ ਇਹਦੀ ਕੰਟਰੀਬਿਊਸ਼ਨ। ਔਰ ਸਰਦਾਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਨੇ ਜੰਗੇ ਆਜ਼ਾਦੀ ਦੇ ਵਿੱਚ ਬੜਾ ਕਮਾਲ ਦਾ ਯੋਗਦਾਨ ਜਿਹੜਾ ਪਾਇਆ ਔਰ ਬੜੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਉਸ ਸ਼ਖਸੀਅਤ ਨੂੰ ਡਰਾਉਣ ਵਾਸਤੇ ਕਿ ਜੇ ਉਹਨੇ ਆਪਣਾ ਸਮਾਂ ਦਿੱਤਾ, ਤਜਰਬਾ ਦਿੱਤਾ ਜੰਗੇ ਆਜ਼ਾਦੀ ਨੂੰ ਬਣਾਉਣ ਵਾਸਤੇ, ਤਾਂ ਲੰਬੇ ਸਮੇਂ ਤੋਂ ਇਹ ਸਰਕਾਰ ਜਿਹੜੀ ਹੈ ਅਜੀਤ ਨੂੰ ਆਪਣੇ ਤਰੀਕੇ ਨਾਲ ਚਲਾਉਣ ਵਾਸਤੇ ਉਹਨਾਂ ਨੂੰ ਧਮਕੀਆਂ ਦੇ ਰਹੀ ਸੀ। ਅੱਜ ਬੁਖਲਾਹਟ ਦੇ ਵਿੱਚ ਆ ਕੇ ਕਿ ਜਦੋਂ ਵੱਡੀਆਂ ਵੱਡੀਆਂ ਸਟੋਰੀਆਂ ਇਹਨਾਂ ਦੇ ਪਰਦੇ ਅਜੀਤ ਵੱਲੋਂ ਖੋਲ੍ਹੇ ਜਾ ਰਹੇ, ਤੇ ਇਹਨਾਂ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਖਿਲਾਫ ਜਿਹੜਾ ਪਤਾ ਲੱਗਿਆ ਪਰਚਾ ਦਰਜ ਕੀਤਾ। ਮੈਂ ਸਮਝਦਾ ਇਹ ਲੋਕਤੰਤਰ ਦਾ ਕਤਲ ਹੈ, ਇਹ ਪ੍ਰੈਸ ਦੀ ਆਜ਼ਾਦੀ ਉੱਤੇ ਬਹੁਤ ਵੱਡਾ ਹਮਲਾ। ਔਰ ਮੈਂ ਚਾਹੁੰਦਾ ਕਿ ਇਲੈਕਸ਼ਨ ਕਮਿਸ਼ਨ ਨੂੰ ਇਹਦਾ ਸਖਤੀ ਨਾਲ ਨੋਟਿਸ ਲੈਣਾ ਚਾਹੀਦਾ। ਜੇ ਇਹ ਹਾਲਾਤ ਅਖਬਾਰਾਂ ਦੇ ਪੰਜਾਬ 'ਚ ਹੋ ਗਏ ਤਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਿੱਥੋਂ ਹੋਏਗੀ? ਔਰ ਦੇਸ਼ ਦੀਆਂ ਅਦਾਲਤਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਹ ਐਮਰਜੈਂਸੀ ਵਾਲੇ ਹਾਲਾਤ ਜਿਹੜੇ ਸਰਕਾਰਾਂ ਪੈਦਾ ਕਰ ਰਹੀਆਂ, ਇਹਦੇ ਤੇ ਅਦਾਲਤਾਂ ਨੂੰ ਵੀ ਜਿਹੜਾ ਸੁਓ ਮੋਟੋ ਇਹਨਾਂ ਚੀਜ਼ਾਂ ਦਾ ਨੋਟਿਸ ਲੈਣਾ ਚਾਹੀਦਾ। ਜੇ ਇਸ ਤਰੀਕੇ ਜਿਹੜੇ ਵੱਡੇ ਸੰਪਾਦਕਾਂ ਨੂੰ ਡਰਾਇਆ ਧਮਕਾਉਣ ਲੱਗ ਪਿਆ, ਆਮ ਬੰਦੇ ਦੀ ਆਵਾਜ਼ ਵੀ ਜਿਹੜੀ ਹੈ ਉਹ ਸਕਟਲ ਕੀਤੀ ਜਾਏਗੀ। ਸੋ ਮੈਂ ਇਹਨੂੰ ਕੰਡੈਮ ਕਰਦਾ।
ਤੇ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਚਾਰ ਸੌ ਵੀਹ ਦੇ ਸਣੇ ਕਈ ਹੋਰ ਧਾਰਾਵਾਂ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਮੁਕੱਦਮਾ ਦਰਜ ਕੀਤਾ ਗਿਆ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਬਣਾਉਣ ਦੇ ਲਈ ਜਿੱਥੇ ਚੇਅਰਮੈਨ ਬਰਜਿੰਦਰ ਸਿੰਘ ਹਮਦਰਦ ਦੀ ਸਰਪ੍ਰਸਤੀ ਹੇਠ ਬਣੇ ਸਾਰੇ ਪ੍ਰੋਜੈਕਟ ਦੀ ਪੰਜਾਬ ਸਰਕਾਰ ਦੇ ਹੁਕਮਾਂ ਤੇ ਜਾਂਚ ਹੋ ਰਹੀ ਸੀ, ਵਿਜੀਲੈਂਸ ਇਸ ਮਾਮਲੇ ਦੇ ਵਿੱਚ ਲੰਬੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਹੁਣ ਬਰਜਿੰਦਰ ਸਿੰਘ ਹਮਦਰਦ ਤੋਂ ਇਲਾਵਾ ਹੋਰ ਕਈ ਲੋਕ ਨੇ ਜਿਨ੍ਹਾਂ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਦੱਸਦੀ ਕਿ ਇੱਥੇ ਇੱਕ ਆਈਏਐਸ ਅਧਿਕਾਰੀ ਤੇ ਲੁਧਿਆਣਾ ਦੇ ਵੱਡੇ ਬਿਲਡਰ ਵੀ ਸ਼ਾਮਲ ਨੇ। ਛੱਬੀ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਤੇ ਕੇਸ ਦਰਜ ਕੀਤਾ ਗਿਆ ਹੈ। ਦਰਅਸਲ ਬਰਜਿੰਦਰ ਸਿੰਘ ਹਮਦਰਦ ਨੂੰ ਗ੍ਰਿਫਤਾਰੀ ਦੇ ਲਈ ਛੇ ਦਿਨਾਂ ਦਾ ਨੋਟਿਸ ਭੇਜ ਦਿੱਤਾ ਗਿਆ ਹੈ। ਇਸ ਦੇ ਨਾਲ ਕਈ ਬਿਲਡਰ ਜਿਹੜੇ ਨੇ ਉਹਨਾਂ ਸਮੇਤ ਅਧਿਕਾਰੀ ਗ੍ਰਿਫਤਾਰ ਹੋਏ ਨੇ। ਤੇਰਾਂ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਇਹ ਮੁਕੱਦਮਾ ਛੱਬੀ ਵਿਅਕਤੀਆਂ ਤੇ ਦਰਜ ਕੀਤਾ ਗਿਆ ਹੈ। ਦਰਅਸਲ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ ਤੇਰਾਂ ਤੇ ਮੁਕੱਦਮਾ ਦਰਜ ਭਾਰਤੀ ਦੰਡਾਵਲੀ ਦੀ ਧਾਰਾ ਚਾਰ ਸੌ ਵੀਹ, ਚਾਰ ਸੌ ਸਤਾਹਠ ਤੇ ਚਾਰ ਸੌ ਅਠਾਹਠ, ਇਸ ਦੇ ਨਾਲ ਚਾਰ ਸੌ ਇਕਹੱਤਰ ਤੇ ਇੱਕ ਸੌ ਵੀਹ ਦੇ ਤਹਿਤ ਦਰਜ ਕੀਤਾ ਗਿਆ। ਤਾਂ ਵੱਡੀ ਕਾਰਵਾਈ ਦੱਸ ਦਈਏ ਕਿ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀ ਨੇ ਜਿਨ੍ਹਾਂ ਤੇ ਵੱਡੀ ਕਾਰਵਾਈ ਹੋਈ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਲੈ ਕੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਸੀ, ਵਿਜੀਲੈਂਸ ਨੂੰ ਹੁਕਮ ਦਿੱਤੇ ਗਏ ਸਨ ਤੇ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਸੀ। ਤਾਂ ਹੁਣ ਬਰਜਿੰਦਰ ਹਮਦਰਦ, ਇੱਕ ਆਈਏਐਸ ਅਧਿਕਾਰੀ ਸਣੇ ਛੱਬੀ ਵਿਅਕਤੀਆਂ ਤੇ ਐਫ ਆਈ ਆਰ ਦਰਜ ਹੋਈ ਹੈ।
ਅਨ ਐਲਾਨੀ ਐਮਰਜੈਂਸੀ ਵਾਲੇ ਜਿਹੜੇ ਹਾਲਾਤ ਹੈ, ਉਹ ਇਸ ਵੇਲੇ ਪੈਦਾ ਕੀਤੇ ਜਾ ਰਹੇ। ਉਹ ਪੰਜਾਬ ਦੇ ਵਿੱਚ ਜਿਹੜਾ ਮੀਡੀਆ ਦਾ ਗਲਾ ਘੁੱਟਣ ਵਾਸਤੇ ਜਿਵੇਂ ਐਮਰਜੈਂਸੀ ਦੇ ਵੇਲੇ ਕੀਤਾ ਗਿਆ ਸੀ, ਉਹ ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਵਿਰੁੱਧ ਪਰਚਾ ਦਰਜ ਕਰਕੇ, ਸੋ ਮੈਂ ਇਸ ਗੱਲ ਨੂੰ ਕੰਡਮ ਕਰਦਾ ਕਿ ਬਹੁਤ ਹੀ ਘਟੀਆ ਕੰਮ ਸਰਕਾਰ ਨੇ ਕੀਤਾ। ਇਹ ਮੀਡੀਆ ਦੀ ਆਜ਼ਾਦੀ ਦੇ ਉੱਤੇ ਬਹੁਤ ਵੱਡਾ ਹਮਲਾ। ਔਰ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ ਕਿ ਜਿਹੜੀ ਅਜੀਤ ਹੈ, ਇਹ ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਸਭ ਤੋਂ ਵੱਡਾ ਅਦਾਰਾ ਹੈ ਔਰ ਬੜੀ ਵੱਡੀ ਇਹਦੀ ਕੰਟਰੀਬਿਊਸ਼ਨ। ਔਰ ਸਰਦਾਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਨੇ ਜੰਗੇ ਆਜ਼ਾਦੀ ਦੇ ਵਿੱਚ ਬੜਾ ਕਮਾਲ ਦਾ ਯੋਗਦਾਨ ਜਿਹੜਾ ਪਾਇਆ ਔਰ ਬੜੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਉਸ ਸ਼ਖਸੀਅਤ ਨੂੰ ਡਰਾਉਣ ਵਾਸਤੇ ਕਿ ਜੇ ਉਹਨੇ ਆਪਣਾ ਸਮਾਂ ਦਿੱਤਾ, ਤਜਰਬਾ ਦਿੱਤਾ ਜੰਗੇ ਆਜ਼ਾਦੀ ਨੂੰ ਬਣਾਉਣ ਵਾਸਤੇ, ਤਾਂ ਲੰਬੇ ਸਮੇਂ ਤੋਂ ਇਹ ਸਰਕਾਰ ਜਿਹੜੀ ਹੈ ਅਜੀਤ ਨੂੰ ਆਪਣੇ ਤਰੀਕੇ ਨਾਲ ਚਲਾਉਣ ਵਾਸਤੇ ਉਹਨਾਂ ਨੂੰ ਧਮਕੀਆਂ ਦੇ ਰਹੀ ਸੀ। ਅੱਜ ਬੁਖਲਾਹਟ ਦੇ ਵਿੱਚ ਆ ਕੇ ਕਿ ਜਦੋਂ ਵੱਡੀਆਂ ਵੱਡੀਆਂ ਸਟੋਰੀਆਂ ਇਹਨਾਂ ਦੇ ਪਰਦੇ ਅਜੀਤ ਵੱਲੋਂ ਖੋਲ੍ਹੇ ਜਾ ਰਹੇ, ਤੇ ਇਹਨਾਂ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਖਿਲਾਫ ਜਿਹੜਾ ਪਤਾ ਲੱਗਿਆ ਪਰਚਾ ਦਰਜ ਕੀਤਾ। ਮੈਂ ਸਮਝਦਾ ਇਹ ਲੋਕਤੰਤਰ ਦਾ ਕਤਲ ਹੈ, ਇਹ ਪ੍ਰੈਸ ਦੀ ਆਜ਼ਾਦੀ ਉੱਤੇ ਬਹੁਤ ਵੱਡਾ ਹਮਲਾ। ਔਰ ਮੈਂ ਚਾਹੁੰਦਾ ਕਿ ਇਲੈਕਸ਼ਨ ਕਮਿਸ਼ਨ ਨੂੰ ਇਹਦਾ ਸਖਤੀ ਨਾਲ ਨੋਟਿਸ ਲੈਣਾ ਚਾਹੀਦਾ। ਜੇ ਇਹ ਹਾਲਾਤ ਅਖਬਾਰਾਂ ਦੇ ਪੰਜਾਬ 'ਚ ਹੋ ਗਏ ਤਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਿੱਥੋਂ ਹੋਏਗੀ? ਔਰ ਦੇਸ਼ ਦੀਆਂ ਅਦਾਲਤਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਹ ਐਮਰਜੈਂਸੀ ਵਾਲੇ ਹਾਲਾਤ ਜਿਹੜੇ ਸਰਕਾਰਾਂ ਪੈਦਾ ਕਰ ਰਹੀਆਂ, ਇਹਦੇ ਤੇ ਅਦਾਲਤਾਂ ਨੂੰ ਵੀ ਜਿਹੜਾ ਸੁਓ ਮੋਟੋ ਇਹਨਾਂ ਚੀਜ਼ਾਂ ਦਾ ਨੋਟਿਸ ਲੈਣਾ ਚਾਹੀਦਾ। ਜੇ ਇਸ ਤਰੀਕੇ ਏਡੇ ਏਡੇ ਵੱਡੇ ਸੰਪਾਦਕਾਂ ਨੂੰ ਡਰਾਇਆ ਧਮਕਾਉਣ ਲੱਗ ਪਿਆ, ਆਮ ਬੰਦੇ ਦੀ ਆਵਾਜ਼ ਵੀ ਜਿਹੜੀ ਹੈ ਉਹ ਸਕਟਲ ਕੀਤੀ ਜਾਏਗੀ। ਸੋ ਮੈਂ ਇਹਨੂੰ ਕੰਡਮ ਕਰਦਾ।
ਤੇ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਚਾਰ ਸੌ ਵੀਹ ਦੇ ਸਣੇ ਕਈ ਹੋਰ ਧਾਰਾਵਾਂ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਮੁਕੱਦਮਾ ਦਰਜ ਕੀਤਾ ਗਿਆ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਬਣਾਉਣ ਦੇ ਲਈ ਜਿੱਥੇ ਚੇਅਰਮੈਨ ਬਰਜਿੰਦਰ ਸਿੰਘ ਹਮਦਰਦ ਦੀ ਸਰਪ੍ਰਸਤੀ ਹੇਠ ਬਣੇ ਸਾਰੇ ਪ੍ਰੋਜੈਕਟ ਦੀ ਪੰਜਾਬ ਸਰਕਾਰ ਦੇ ਹੁਕਮਾਂ ਤੇ ਜਾਂਚ ਹੋ ਰਹੀ ਸੀ। ਵਿਜੀਲੈਂਸ ਇਸ ਮਾਮਲੇ ਦੇ ਵਿੱਚ ਲੰਬੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਹੁਣ ਬਰਜਿੰਦਰ ਸਿੰਘ ਹਮਦਰਦ ਤੋਂ ਇਲਾਵਾ ਹੋਰ ਕਈ ਲੋਕ ਨੇ ਜਿਨ੍ਹਾਂ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਦੱਸਦੀ ਕਿ ਇੱਥੇ ਇੱਕ ਆਈਏਐਸ ਅਧਿਕਾਰੀ ਤੇ ਲੁਧਿਆਣਾ ਦੇ ਵੱਡੇ ਬਿਲਡਰ ਵੀ ਸ਼ਾਮਲ ਨੇ। ਛੱਬੀ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਤੇ ਕੇਸ ਦਰਜ ਕੀਤਾ ਗਿਆ ਹੈ। ਦਰਅਸਲ ਬਰਜਿੰਦਰ ਸਿੰਘ ਹਮਦਰਦ ਨੂੰ ਗ੍ਰਿਫਤਾਰੀ ਦੇ ਲਈ ਛੇ ਦਿਨਾਂ ਦਾ ਨੋਟਿਸ ਭੇਜ ਦਿੱਤਾ ਗਿਆ ਹੈ। ਇਸ ਦੇ ਨਾਲ ਕਈ ਬਿਲਡਰ ਜਿਹੜੇ ਨੇ, ਉਹਨਾਂ ਸਮੇਤ ਅਧਿਕਾਰੀ ਗ੍ਰਿਫਤਾਰ ਹੋਏ ਨੇ। ਤੇਰਾਂ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਇਹ ਮੁਕੱਦਮਾ ਛੱਬੀ ਵਿਅਕਤੀਆਂ ਤੇ ਦਰਜ ਕੀਤਾ ਗਿਆ ਹੈ। ਦਰਅਸਲ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ ਤੇਰਾਂ ਤੇ ਮੁਕੱਦਮਾ ਦਰਜ ਭਾਰਤੀ ਦੰਡਾਵਲੀ ਦੀ ਧਾਰਾ ਚਾਰ ਸੌ ਵੀਹ, ਚਾਰ ਸੌ ਸਤਾਹਠ ਤੇ ਚਾਰ ਸੌ ਅਠਾਹਠ, ਇਸ ਦੇ ਨਾਲ ਚਾਰ ਸੌ ਇਕਹੱਤਰ ਤੇ ਇੱਕ ਸੌ ਵੀਹ ਦੇ ਤਹਿਤ ਦਰਜ ਕੀਤਾ ਗਿਆ। ਤਾਂ ਵੱਡੀ ਕਾਰਵਾਈ ਦੱਸ ਦਈਏ ਕਿ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀ ਨੇ ਜਿਨ੍ਹਾਂ ਤੇ ਵੱਡੀ ਕਾਰਵਾਈ ਹੋਈ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਲੈ ਕੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਸੀ, ਵਿਜੀਲੈਂਸ ਨੂੰ ਹੁਕਮ ਦਿੱਤੇ ਗਏ ਸਨ ਤੇ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਸੀ। ਤਾਂ ਹੁਣ ਬਰਜਿੰਦਰ ਹਮਦਰਦ, ਇੱਕ ਆਈਏਐਸ ਅਧਿਕਾਰੀ ਸਣੇ ਛੱਬੀ ਵਿਅਕਤੀਆਂ ਤੇ ਐਫ ਆਈ ਆਰ ਦਰਜ ਹੋਈ ਹੈ।
ਅਨ ਐਲਾਨੀ ਐਮਰਜੈਂਸੀ ਵਾਲੇ ਜਿਹੜੇ ਹਾਲਾਤ ਹੈ, ਉਹ ਇਸ ਵੇਲੇ ਪੈਦਾ ਕੀਤੇ ਜਾ ਰਹੇ। ਉਹ ਪੰਜਾਬ ਦੇ ਵਿੱਚ ਜਿਹੜਾ ਮੀਡੀਆ ਦਾ ਗਲਾ ਘੁੱਟਣ ਵਾਸਤੇ ਜਿਵੇਂ ਐਮਰਜੈਂਸੀ ਦੇ ਵੇਲੇ ਕੀਤਾ ਗਿਆ ਸੀ, ਉਹ ਅਜੀਤ ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਵਿਰੁੱਧ ਪਰਚਾ ਦਰਜ ਕਰਕੇ, ਸੋ ਮੈਂ ਇਸ ਗੱਲ ਨੂੰ ਕੰਡਮ ਕਰਦਾ, ਇਹ ਬਹੁਤ ਹੀ ਘਟੀਆ ਕੰਮ ਸਰਕਾਰ ਨੇ ਕੀਤਾ। ਇਹ ਮੀਡੀਆ ਦੀ ਆਜ਼ਾਦੀ ਦੇ ਉੱਤੇ ਬਹੁਤ ਵੱਡਾ ਹਮਲਾ। ਔਰ ਪੰਜਾਬ ਦੀ ਜਨਤਾ ਨੂੰ ਅਪੀਲ ਕਰਦਾ ਕਿ ਜਿਹੜੀ ਅਜੀਤ ਹੈ, ਇਹ ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਸਭ ਤੋਂ ਵੱਡਾ ਅਦਾਰਾ ਹੈ ਔਰ ਬੜੀ ਵੱਡੀ ਇਹਦੀ ਕੰਟਰੀਬਿਊਸ਼ਨ। ਔਰ ਸਰਦਾਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਨੇ ਜੰਗੇ ਆਜ਼ਾਦੀ ਦੇ ਵਿੱਚ ਬੜਾ ਕਮਾਲ ਦਾ ਯੋਗਦਾਨ ਜਿਹੜਾ ਪਾਇਆ ਔਰ ਬੜੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ। ਇਸ ਕਰਕੇ ਉਸ ਸ਼ਖਸੀਅਤ ਨੂੰ ਡਰਾਉਣ ਵਾਸਤੇ ਕਿ ਜੇ ਉਹਨੇ ਆਪਣਾ ਸਮਾਂ ਦਿੱਤਾ, ਤਜਰਬਾ ਦਿੱਤਾ ਜੰਗੇ ਆਜ਼ਾਦੀ ਨੂੰ ਬਣਾਉਣ ਵਾਸਤੇ, ਤਾਂ ਲੰਬੇ ਸਮੇਂ ਤੋਂ ਇਹ ਸਰਕਾਰ ਜਿਹੜੀ ਹੈ ਅਜੀਤ ਨੂੰ ਆਪਣੇ ਤਰੀਕੇ ਨਾਲ ਚਲਾਉਣ ਵਾਸਤੇ ਉਹਨਾਂ ਨੂੰ ਧਮਕੀਆਂ ਦੇ ਰਹੀ ਸੀ। ਅੱਜ ਬੁਖਲਾਹਟ ਦੇ ਵਿੱਚ ਆ ਕੇ ਕਿ ਜਦੋਂ ਵੱਡੀਆਂ ਵੱਡੀਆਂ ਸਟੋਰੀਆਂ ਇਹਨਾਂ ਦੇ ਪਰਦੇ ਅਜੀਤ ਵੱਲੋਂ ਖੋਲ੍ਹੇ ਜਾ ਰਹੇ, ਤੇ ਇਹਨਾਂ ਨੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਖਿਲਾਫ ਜਿਹੜਾ ਪਤਾ ਲੱਗਿਆ ਪਰਚਾ ਦਰਜ ਕੀਤਾ। ਮੈਂ ਸਮਝਦਾ ਇਹ ਲੋਕਤੰਤਰ ਦਾ ਕਤਲ ਹੈ, ਇਹ ਪ੍ਰੈਸ ਦੀ ਆਜ਼ਾਦੀ ਉੱਤੇ ਬਹੁਤ ਵੱਡਾ ਹਮਲਾ। ਔਰ ਮੈਂ ਚਾਹੁੰਦਾ ਕਿ ਇਲੈਕਸ਼ਨ ਕਮਿਸ਼ਨ ਨੂੰ ਇਹਦਾ ਸਖਤੀ ਨਾਲ ਨੋਟਿਸ ਲੈਣਾ ਚਾਹੀਦਾ। ਜੇ ਇਹ ਹਾਲਾਤ ਅਖਬਾਰਾਂ ਦੇ ਪੰਜਾਬ 'ਚ ਹੋ ਗਏ ਤਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਿੱਥੋਂ ਹੋਏਗੀ? ਔਰ ਦੇਸ਼ ਦੀਆਂ ਅਦਾਲਤਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਇਹ ਐਮਰਜੈਂਸੀ ਵਾਲੇ ਹਾਲਾਤ ਜਿਹੜੇ ਸਰਕਾਰਾਂ ਪੈਦਾ ਕਰ ਰਹੀਆਂ, ਇਹਦੇ ਤੇ ਅਦਾਲਤਾਂ ਨੂੰ ਵੀ ਜਿਹੜਾ ਸੁਓ ਮੋਟੋ ਇਹਨਾਂ ਚੀਜ਼ਾਂ ਦਾ ਨੋਟਿਸ ਲੈਣਾ ਚਾਹੀਦਾ। ਜੇ ਇਸ ਤਰੀਕੇ ਜਿਹੜੇ ਵੱਡੇ ਸੰਪਾਦਕਾਂ ਨੂੰ ਡਰਾਇਆ ਧਮਕਾਉਣ ਲੱਗ ਪਿਆ, ਆਮ ਬੰਦੇ ਦੀ ਆਵਾਜ਼ ਵੀ ਜਿਹੜੀ ਹੈ ਉਹ ਸਕਟਲ ਕੀਤੀ ਜਾਏਗੀ। ਸੋ ਮੈਂ ਇਹਨੂੰ ਕੰਡੈਮ ਕਰਦਾ।
ਤੇ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ ਇਸ ਮਾਮਲੇ ਦੇ ਵਿੱਚ ਚਾਰ ਸੌ ਵੀਹ ਦੇ ਸਣੇ ਕਈ ਹੋਰ ਧਾਰਾਵਾਂ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਮੁਕੱਦਮਾ ਦਰਜ ਕੀਤਾ ਗਿਆ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਬਣਾਉਣ ਦੇ ਲਈ ਜਿੱਥੇ ਚੇਅਰਮੈਨ ਬਰਜਿੰਦਰ ਸਿੰਘ ਹਮਦਰਦ ਦੀ ਸਰਪ੍ਰਸਤੀ ਹੇਠ ਬਣੇ ਸਾਰੇ ਪ੍ਰੋਜੈਕਟ ਦੀ ਪੰਜਾਬ ਸਰਕਾਰ ਦੇ ਹੁਕਮਾਂ ਤੇ ਜਾਂਚ ਹੋ ਰਹੀ ਸੀ, ਵਿਜੀਲੈਂਸ ਇਸ ਮਾਮਲੇ ਦੇ ਵਿੱਚ ਲੰਬੀ ਜਾਂਚ ਕਰ ਰਹੀ ਸੀ, ਜਿਸ ਤੋਂ ਬਾਅਦ ਹੁਣ ਬਰਜਿੰਦਰ ਸਿੰਘ ਹਮਦਰਦ ਤੋਂ ਇਲਾਵਾ ਹੋਰ ਕਈ ਲੋਕ ਨੇ ਜਿਨ੍ਹਾਂ ਤੇ ਮੁਕੱਦਮਾ ਦਰਜ ਹੋ ਚੁੱਕਿਆ ਹੈ। ਦੱਸਦੀ ਕਿ ਇੱਥੇ ਇੱਕ ਆਈਏਐਸ ਅਧਿਕਾਰੀ ਤੇ ਲੁਧਿਆਣਾ ਦੇ ਵੱਡੇ ਬਿਲਡਰ ਵੀ ਸ਼ਾਮਲ ਨੇ। ਛੱਬੀ ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਤੇ ਕੇਸ ਦਰਜ ਕੀਤਾ ਗਿਆ ਹੈ। ਦਰਅਸਲ ਬਰਜਿੰਦਰ ਸਿੰਘ ਹਮਦਰਦ ਨੂੰ ਗ੍ਰਿਫਤਾਰੀ ਦੇ ਲਈ ਛੇ ਦਿਨਾਂ ਦਾ ਨੋਟਿਸ ਭੇਜ ਦਿੱਤਾ ਗਿਆ ਹੈ। ਇਸ ਦੇ ਨਾਲ ਕਈ ਬਿਲਡਰ ਜਿਹੜੇ ਨੇ ਉਹਨਾਂ ਸਮੇਤ ਅਧਿਕਾਰੀ ਗ੍ਰਿਫਤਾਰ ਹੋਏ ਨੇ। ਤੇਰਾਂ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਇਹ ਮੁਕੱਦਮਾ ਛੱਬੀ ਵਿਅਕਤੀਆਂ ਤੇ ਦਰਜ ਕੀਤਾ ਗਿਆ ਹੈ। ਦਰਅਸਲ ਭ੍ਰਿਸ਼ਟਾਚਾਰ ਰੋਕੂ ਐਕਟ ਦੀ ਧਾਰਾ ਤੇਰਾਂ ਤੇ ਮੁਕੱਦਮਾ ਦਰਜ ਭਾਰਤੀ ਦੰਡਾਵਲੀ ਦੀ ਧਾਰਾ ਚਾਰ ਸੌ ਵੀਹ, ਚਾਰ ਸੌ ਸਤਾਹਠ ਤੇ ਚਾਰ ਸੌ ਅਠਾਹਠ, ਇਸ ਦੇ ਨਾਲ ਚਾਰ ਸੌ ਇਕਹੱਤਰ ਤੇ ਇੱਕ ਸੌ ਵੀਹ ਦੇ ਤਹਿਤ ਦਰਜ ਕੀਤਾ ਗਿਆ। ਤਾਂ ਵੱਡੀ ਕਾਰਵਾਈ ਦੱਸ ਦਈਏ ਕਿ ਅਜੀਤ ਅਖਬਾਰ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਸਣੇ ਛੱਬੀ ਵਿਅਕਤੀ ਨੇ ਜਿਨ੍ਹਾਂ ਤੇ ਵੱਡੀ ਕਾਰਵਾਈ ਹੋਈ ਹੈ। ਜੰਗ ਆਜ਼ਾਦੀ ਮੈਮੋਰੀਅਲ ਕਰਤਾਰਪੁਰ ਦੇ ਪ੍ਰੋਜੈਕਟ ਨੂੰ ਲੈ ਕੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਸੀ, ਵਿਜੀਲੈਂਸ ਨੂੰ ਹੁਕਮ ਦਿੱਤੇ ਗਏ ਸਨ ਤੇ ਵਿਜੀਲੈਂਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਸੀ। ਤਾਂ ਹੁਣ ਬਰਜਿੰਦਰ ਹਮਦਰਦ ਇੱਕ ਆਈਏਐਸ ਅਧਿਕਾਰੀ ਸਣੇ ਛੱਬੀ ਵਿਅਕਤੀਆਂ ਤੇ ਐਫ ਆਈ ਆਰ ਦਰਜ ਹੋਈ ਹੈ।
ਅਨ ਐਲਾਨੀ ਐਮਰਜੈਂਸੀ ਵਾਲੇ ਜਿਹੜੇ ਹਾਲਾਤ ਹੈ, ਉਹ ਇਸ ਵੇਲੇ ਪੈਦਾ ਕੀਤੇ ਜਾ ਰਹੇ। ਉਹ ਪੰਜਾਬ ਦੇ ਵਿੱਚ ਜਿਹੜਾ ਮੀਡੀਆ ਦਾ ਗਲਾ ਘੁੱਟਣ ਵਾਸਤੇ ਜਿਵੇਂ ਐਮਰਜੈਂਸੀ ਦੇ ਵੇਲੇ ਕੀਤਾ ਗਿਆ ਸੀ, ਉਹ।